ਸਾਡੇ ਜਿੰਨੇ ਐਗਜ਼ੀਬਿਟਰਸ ਨੇ, ਸਾਰੇ ਬਹੁਤ ਹੀ ਹੈਪੀ ਨੇ। ਓਵਰਵੈਲਮਿੰਗ ਰਿਸਪੌਂਸ ਹੈਗਾ। 650 ਕੰਪਨੀਆਂ ਨੇ ਆਪਣੀ ਲੇਟੈਸਟ ਟੈਕਨੋਲੋਜੀ ਡਿਸਪਲੇ ਤੇ ਕੀਤੀ ਹੈ। ਉਹਨੂੰ ਦੇਖਣ ਲਈ ਪੂਰਾ ਕਹਿ ਲਓ ਇੰਡੀਆ ਹੀ ਇੱਥੇ ਜਿਹੜੇ ਲੀਡਿੰਗ ਮੈਨੂਫੈਕਚਰਰਸ ਨੇ ਪਹੁੰਚੇ ਹੋਏ ਨੇ। ਮੈਕ ਆਟੋ ਅੱਜ ਤੱਕ ਦਾ ਸਭ ਤੋਂ ਬੈਸਟ ਮੈਕ ਆਟੋ।
Mach Auto Expo 2025 ਦੇ ਰੂਪ ਦੇ ਵਿੱਚ ਆਯੋਜਿਤ ਕੀਤੇ ਗਏ 14ਵੇਂ ਐਡੀਸ਼ਨ ਦੀ ਕੱਲ੍ਹ ਸਮਾਪਤੀ ਹੋਈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ 650 ਦੇ ਕਰੀਬ ਕੰਪਨੀਆਂ ਨੇ ਹਿੱਸਾ ਲੈ ਕੇ ਆਪਣੀਆਂ ਲੇਟੈਸਟ ਤਕਨੀਕ ਦੀਆਂ ਮਸ਼ੀਨਾਂ ਅਤੇ ਨਵੀਂ ਟੈਕਨੋਲੋਜੀ ਨੂੰ ਲੋਕਾਂ ਦੇ ਰੂਬਰੂ ਕੀਤਾ। ਉੱਥੇ ਹੀ ਇਸ ਐਕਸਪੋ ਦੇ ਵਿੱਚ 60,000 ਤੇ ਵੱਧ ਵਿਜ਼ਟਰਾਂ ਨੇ ਹਿੱਸਾ ਲੈ ਕੇ ਇਸ ਐਗਜ਼ੀਬਿਸ਼ਨ ਦੇ ਵਿੱਚ ਪੇਸ਼ ਕੀਤੀਆਂ ਗਈਆਂ ਨਵੀਆਂ ਮਸ਼ੀਨਾਂ ਅਤੇ ਨਵੀਂ ਟੈਕਨੋਲੋਜੀ ਨੂੰ ਸਰਾਹਿਆ ਤੇ ਕਿਹਾ ਕਿ ਇਸ ਐਕਸਪੋ ਦੇ ਵਿੱਚ ਆ ਕੇ ਉਹਨਾਂ ਨੂੰ ਨਵੀਂ ਤਕਨੀਕ ਅਤੇ ਨਵੀਂ ਟੈਕਨੋਲੋਜੀ ਤੋਂ ਰੂਬਰੂ ਹੋਣ ਦਾ ਮੌਕਾ ਮਿਲਦਾ ਵਾ। ਇਸ ਮੌਕੇ ਉਡਾਨ ਮੀਡੀਆ ਐਂਡ ਕਮਿਊਨੀਕੇਸ਼ਨ ਲਿਮਟਿਡ ਦੇ MD GS Dhillon ਨੇ ਇਸ ਐਕਸਪੋ ਨੂੰ ਸਫਲ ਬਣਾਉਣ ਦੇ ਲਈ ਕੰਪਨੀਆਂ ਅਤੇ ਵਿਜ਼ਟਰਾਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਇਸ ਵਾਰ ਦੀ ਐਕਸਪੋ ਪਿਛਲੀ ਵਾਰ ਦੀ ਐਕਸਪੋ ਦੇ ਨਾਲ ਵੱਧ ਸਫਲ ਰਹੀ ਹੈ ਤੇ ਇਸ ਵਾਰ 20% ਤੋਂ ਵੱਧ ਵਿਜ਼ਟਰਾਂ ਦੀ ਹੋਰ ਗਿਣਤੀ ਵਧੀ ਹੈ। ਪਿਛਲੀ ਵਾਰ 50,000 ਦੇ ਕਰੀਬ ਵਿਜ਼ਟਰ ਇਸ ਐਕਸਪੋ ਦੇ ਵਿੱਚ ਵਿਜ਼ਿਟ ਕੀਤੇ ਸੀਗੇ ਤੇ ਇਸ ਵਾਰ 60,000 ਤੋਂ ਵੀ ਵੱਧ ਵਿਜ਼ਟਰਾਂ ਨੇ ਦੇਸ਼ ਭਰ ਤੋਂ ਵਿਜ਼ਿਟ ਕਰਕੇ ਇਸ ਐਕਸਪੋ ਦੇ ਵਿੱਚ ਰੱਖੇ ਗਏ ਪ੍ਰੋਡਕਟਾਂ ਨੂੰ ਦੇਖਿਆ ਵਾ, ਜਿਸ ਦੇ ਨਾਲ ਵਧੀਆ ਬਿਜ਼ਨਸ ਜਨਰੇਟ ਹੋਇਆ ਵਾ ਤੇ ਇਸ ਐਕਸਪੋ ਦੇ ਵਿੱਚ ਭਾਗ ਲੈਣ ਵਾਲੀਆਂ ਕੰਪਨੀਆਂ ਕਾਫੀ ਖੁਸ਼ ਨਜ਼ਰ ਆ ਰਹੀਆਂ ਵਾ ਤੇ ਉਹਨਾਂ ਨੇ ਲੋਕਾਂ ਦਾ ਵੀ ਧੰਨਵਾਦ ਕਰਦੇ ਹੋਏ ਇਸ ਐਕਸਪੋ ਨੂੰ ਸਫਲ ਬਣਾਉਣ ਵਾਸਤੇ ਦਿਲੋਂ ਧੰਨਵਾਦ ਕੀਤਾ ਤੇ ਕਿਹਾ ਕਿ ਅਗਲੀ ਵਾਰ ਇਸ ਤੋਂ ਵੱਧ ਹੋਰ ਵਧੇਰੇ ਅਪਡੇਟ ਦੇ ਨਾਲ ਇਸ ਐਕਸਪੋ ਨੂੰ ਪੇਸ਼ ਕੀਤਾ ਜਾਵੇਗਾ।
ਸਾਡੇ ਜਿੰਨੇ ਐਗਜ਼ੀਬਿਟਰਸ ਨੇ, ਸਾਰੇ ਬਹੁਤ ਹੀ ਹੈਪੀ ਨੇ। ਓਵਰਵੈਲਮਿੰਗ ਰਿਸਪੌਂਸ ਹੈਗਾ। ਕੁਆਲਿਟੀ ਵਿਜ਼ਟਰ ਆਇਆ ਹੋਇਆ ਔਰ ਕਿਉਂਕਿ ਇੱਥੇ ਜੋ 650 ਕੰਪਨੀਆਂ ਨੇ ਆਪਣੀ ਲੇਟੈਸਟ ਟੈਕਨੋਲੋਜੀ ਡਿਸਪਲੇ ਤੇ ਕੀਤੀ ਹੈ, ਉਹਨੂੰ ਦੇਖਣ ਲਈ ਪੂਰਾ ਕਹਿ ਲਓ ਇੰਡੀਆ ਹੀ ਇੱਥੇ ਜਿਹੜੇ ਲੀਡਿੰਗ ਮੈਨੂਫੈਕਚਰਰਸ ਨੇ ਪਹੁੰਚੇ ਹੋਏ ਨੇ ਤੇ ਬਹੁਤ ਅੱਛਾ ਬਿਜ਼ਨਸ ਹੋ ਰਿਹਾ ਹੈ। ਔਰ ਮੈਂ thanks ਕਰਦਾ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਹਰ ਕਿਸੇ ਤੱਕ ਗੱਲ ਪਹੁੰਚਾਈ ਇਹ ਔਰ ਇੰਨਾ ਕੁਆਲਿਟੀ ਵਿਜ਼ਟਰ ਸਾਡੇ ਕੋਲੇ ਆਇਆ ਔਰ ਇੰਨਾ ਅੱਛਾ ਬਿਜ਼ਨਸ ਹੋ ਰਿਹਾ।
ਮਾਰਕੀਟ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ ਹੈ?
ਬਹੁਤ ਜ਼ਬਰਦਸਤ, ਬਹੁਤ ਹੀ ਜ਼ਬਰਦਸਤ। ਤੁਸੀਂ ਇਹ ਕਹਿ ਲਓ ਵੀ ਮੈਕ ਆਟੋ ਅੱਜ ਤੱਕ ਦਾ ਸਭ ਤੋਂ ਬੈਸਟ ਮੈਕ ਆਟੋ।
ਪਹਿਲੇ ਨਾਲੋਂ ਕਿੰਨੇ ਕੁ ਵਿਜ਼ਟਰ ਆਏ ਨੇ?
20% ਜ਼ਿਆਦਾ ਇਸ ਵਾਰੀ ਸਾਡੇ ਕੋਲੇ ਵਿਜ਼ਟਰਸ ਨੇ ਔਰ ਦੂਸਰਾ ਹੈ ਕਿ ਸਾਡੇ ਕੋਲ ਟੋਟਲੀ ਟ੍ਰੇਡ ਵਿਜ਼ਟਰਸ ਨੇ। ਕੋਈ ਵੀ ਆਊਟ ਆਫ ਇੰਡਸਟਰੀ ਤੋਂ ਬੰਦਾ ਨਹੀਂ ਹੈਗਾ, ਤਾਂ ਸਾਰੇ ਜਿਹੜੇ ਇਸ ਇੰਡਸਟਰੀ ਨੂੰ ਨਾਲ ਰਿਲੇਟ ਕਰਦੇ ਨੇ, ਉਹੀ ਲੋਕ ਇੱਥੇ ਨੇ ਤੇ ਉਹ ਬਹੁਤ ਅੱਛਾ ਇਸ ਕਰਕੇ ਬਿਜ਼ਨਸ ਹੋ ਰਿਹਾ।